ਸਤਿ ਸ਼੍ਰੀ ਅਕਾਲ ਜੀ, ਪੰਜਾਬ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ।
ਬਿਕਰਮ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਨੂੰ ਲਿਆ ਆੜੇ ਹੱਥੀਂ, ਕਿਹਾ ਮਾਲਵਿੰਦਰ ਕੰਗ ਨੇ ਹਾਰ ਦਾ ਠੀਕਰਾ ਅਫਸਰਸ਼ਾਹੀ ਸਿਰ ਭੰਨਿਆ ਤੇ ਚੋਣ ਕਮਿਸ਼ਨ ਨੂੰ ਨੋਟਿਸ ਲੈਣ ਦੀ ਵੀ ਕੀਤੀ ਅਪੀਲ। ਸ਼ੰਭੂ ਬਾਰਡਰ ਉੱਤੇ ਇੱਕ ਵਾਰ ਫੇਰ ਪਿਆ ਹੰਗਾਮਾ। ਸ਼ੰਭੂ ਬਾਰਡਰ ਦੀ ਸਟੇਜ ਉੱਤੇ ਹਮਲਾਵਰਾਂ ਨੇ ਬੋਲਿਆ ਧਾਵਾ। ਕਿਸਾਨ ਆਗੂ ਪੰਧੇਰ ਨੇ ਬੀਜੇਪੀ ਤੇ ਲਗਾਏ ਵੱਡੇ ਇਲਜ਼ਾਮ। ਹਰਿਮੰਦਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਦੇ ਖਿਲਾਫ ਵੱਡਾ ਐਕਸ਼ਨ। ਅੰਮ੍ਰਿਤਸਰ ਪੁਲਿਸ ਨੇ ਦੋ ਸੌ ਪਚਾਨਵੇਂ ਤਹਿਤ ਕੀਤਾ ਮਾਮਲਾ ਦਰਜ। ਚਰਨਜੀਤ ਸਿੰਘ ਚੰਨੀ ਨੇ ਸੀਐਮ ਮਾਨ ਉੱਤੇ ਕੀਤੇ ਹਮਲੇ, ਕਿਹਾ ਲੋਕ ਸਭਾ ਚੋਣਾਂ ਤੋਂ ਬਾਅਦ ਸੀਐਮ ਮਾਨ ਦੀ ਕੁਰਸੀ ਖਤਰੇ ਦੇ ਵਿੱਚ, ਜਲੰਧਰ ਤੋਂ ਚੋਣਾਂ ਲੜਨ ਦੀ ਬਜਾਏ ਚੰਡੀਗੜ੍ਹ ਤੋਂ ਕੁਰਸੀ ਸੰਭਾਲਣ।
ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਜਿਮਨੀ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨੂੰ ਘੇਰਦੇ ਹੋਏ ਦਿਖਾਈ ਦਿੱਤੇ ਨੇ। ਮਜੀਠੀਆ ਦਾ ਕਹਿਣਾ ਹੈ ਕਿ ਲੋਕ ਸਭਾ ਮੈਂਬਰ ਮਾਲਵਿੰਦਰ ਕੰਗ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਹਾਰ ਦਾ ਠੀਕਰਾ ਅਫਸਰਸ਼ਾਹੀ ਸਿਰ ਭੰਨਿਆ ਗਿਆ ਹੈ। ਉਹਨਾਂ ਸਰਕਾਰ ਨੂੰ ਸਵਾਲ ਪੁੱਛਦੇ ਹੋਏ ਕਿਹਾ ਕਿ ਵੋਟਾਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਪੈਣੀਆਂ ਸਨ ਜਾਂ ਅਫਸਰਾਂ ਨੇ ਪਾਉਣੀਆਂ ਸਨ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਤੇਰਾਂ ਜ਼ੀਰੋ ਨਾਲ ਜਿੱਤ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਸਿਰਫ ਤਿੰਨ ਸੀਟਾਂ ਉੱਤੇ ਹੀ ਸਿਮਟ ਕੇ ਰਹਿ ਗਈ ਹੈ। ਅੱਜ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਲੋਕ ਸਭਾ ਮੈਂਬਰ ਮਾਲਵਿੰਦਰ ਕੰਗ ਨੂੰ ਆੜੇ ਹੱਥੀਂ ਲੈਂਦੇ ਹੋਏ ਤਿੱਖੇ ਸਵਾਲ ਕੀਤੇ ਨੇ। ਉਹਨਾਂ ਕਿਹਾ ਕਿ ਮਾਲਵਿੰਦਰ ਕੰਗ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਹਾਰ ਦਾ ਠੀਕਰਾ ਅਫਸਰਸ਼ਾਹੀ ਸਿਰ ਭੰਨਿਆ ਗਿਆ ਹੈ, ਜਦਕਿ ਵੋਟਾਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਪੈਣੀਆਂ ਸਨ, ਤਾਂ ਇਸ ਵਿੱਚ ਅਫਸਰਾਂ ਦਾ ਕੀ ਰੋਲ ਸੀ? ਮਜੀਠੀਆ ਨੇ ਚੋਣ ਕਮਿਸ਼ਨ ਨੂੰ ਅਫਸਰਸ਼ਾਹੀ ਤੇ ਕੀਤੇ ਬਿਆਨ ਤੇ ਨੋਟਿਸ ਲੈਣ ਦੀ ਅਪੀਲ ਕੀਤੀ ਹੈ ਤਾਂ ਜੋ ਜਿਮਨੀ ਚੋਣਾਂ ਸੁਚੱਜੇ ਢੰਗ ਨਾਲ ਕਰਵਾਈਆਂ ਜਾ ਸਕਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਅੰਗਰੇਜ਼ੀ ਅਖਬਾਰ 'ਚ ਇਹ ਖਬਰ ਪੜ੍ਹ ਰਿਹਾ ਸੀ, ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਪਰਸਨ ਨੇ, ਜਿਹੜੇ ਹੁਣੇ ਮੈਂਬਰ ਪਾਰਲੀਮੈਂਟ ਬਣੇ ਨੇ ਮਲਵਿੰਦਰ ਕੰਗ, ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ ਜਿਹੜਾ ਭਗਵੰਤ ਮਾਨ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ ਤੇਰਾਂ ਜ਼ੀਰੋ ਸਕੋਰ ਹੋਊ, ਉਹਦਾ ਤੇਰਾਂ ਜ਼ੀਰੋ ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਔਰ ਤਿੰਨ ਸੀਟਾਂ 'ਚ ਵੀ ਕੋਈ ਲੀਡ ਇਹਨਾਂ ਦੀ ਐਡੀ ਵੱਡੀ ਨਹੀਂ। ਉਹ ਅੱਜ ਕਹਿ ਰਿਹਾ ਕਿ ਲੀਡਿੰਗ ਇੰਗਲਿਸ਼ ਨਿਊਜ਼ਪੇਪਰ 'ਚ ਕਿ ਸਾਡੀ ਹਾਰ ਦਾ ਕਾਰਨ ਅਫਸਰਸ਼ਾਹੀ ਬਣੀ। ਸਾਧ ਸੰਗਤ ਜੀ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਮਤਲਬ ਕਿ ਵੋਟਾਂ ਇਹ ਕੰਮ ਦੇ ਆਧਾਰ ਤੇ ਨਹੀਂ ਮੰਗਦੇ ਸੀ, ਇਹਨਾਂ ਨੂੰ ਪਤਾ ਕੰਮ ਕੀਤਾ ਕੋਈ ਨਹੀਂ, ਕਾਰਗੁਜ਼ਾਰੀ ਜ਼ੀਰੋ। ਹਰ ਵਰਗ, ਚਾਹੇ ਮੁਲਾਜ਼ਮ ਹੈ, ਨੌਜਵਾਨ ਹੈ, ਦੁਕਾਨਦਾਰ ਹੈ, ਵਪਾਰੀ ਹੈ, ਹਰ ਵਰਗ ਦੁਖੀ, ਕਿਸਾਨ ਹੈ, ਹਰ ਵਰਗ ਦੁਖੀ। ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਸੀ, ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਤੇ ਵੋਟ ਨਹੀਂ ਮੰਗ ਰਹੀ। ਕਹਿੰਦਾ ਜੀ ਸਾਨੂੰ ਬਿਊਰੋਕ੍ਰੇਸੀ ਨੇ, ਅਫਸਰਸ਼ਾਹੀ ਨੇ ਮਰਵਾ। ਤੇ ਫਿਰ ਇਹ ਤਾਂ ਸਿੱਧਾ ਹੀ ਮੰਨਣਾ ਹੋ ਗਿਆ ਕੰਗ ਸਾਹਿਬ ਕਿ ਤੁਸੀਂ ਅਫਸਰਸ਼ਾਹੀ ਦੀ ਮਦਦ ਭਾਲਦੇ ਸੀ। ਫਿਰ ਚੋਣ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲਓ, ਆ ਬਾਈ ਇਲੈਕਸ਼ਨ ਆਈ ਹੈ, ਇਹ ਅਫਸਰਸ਼ਾਹੀ ਤੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਇਹਨਾਂ ਨੇ ਹਰ ਤਰੀਕੇ ਦਾ ਹਥਕੰਡਾ ਅਪਣਾਉਣਾ, ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਸੀ। ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨ ਨਹੀਂ, ਉਹਦੀ ਪਾਲਿਸੀ ਨਹੀਂ, ਮਗਰ ਅਫਸਰ ਬਣਨਾ ਬਣਨ ਤੁਹਾਡੀ ਜਿੱਤ ਦਾ ਕਾਰਨ ਬਾਈ ਇਲੈਕਸ਼ਨ 'ਚ ਜੇ ਜਿੱਤ ਹੁੰਦੀ ਹੈ। ਮਗਰ ਅੱਜ Election Commission to should take serious notice ਕਿ ਅਫਸਰਸ਼ਾਹੀ ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ। ਔਰ ਕਮਾਲ ਦੀ ਗੱਲ ਹੈ, ਢਾਈ ਸਾਲ ਦੀ ਤੁਹਾਡੀ ਸਰਕਾਰ ਹੈ, ਅਫਸਰ ਜੇ ਤੁਹਾਡੇ ਆਖੇ ਨਹੀਂ ਲੱਗਦੇ।
ਹੁਣ ਦੇਖਣਾ ਬਣਦਾ ਹੈ ਕਿ ਮਜੀਠੀਆ ਵੱਲੋਂ ਕੀਤੀ ਗਈ ਬੇਨਤੀ ਦਾ ਚੋਣ ਕਮਿਸ਼ਨ ਨੋਟਿਸ ਲੈਂਦਾ ਹੈ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ।
ਸ਼ੰਭੂ ਬਾਰਡਰ ਉੱਤੇ ਜ਼ਬਰਦਸਤ ਹੰਗਾਮਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਬੀਜੇਪੀ ਉੱਤੇ ਵੱਡੇ ਇਲਜ਼ਾਮ ਲਗਾਏ ਨੇ। ਪੰਧੇਰ ਦਾ ਕਹਿਣਾ ਹੈ ਕਿ ਸ਼ੰਭੂ ਬਾਰਡਰ ਦੀ ਸਟੇਜ ਉੱਤੇ ਸਥਾਨਕ ਲੋਕਾਂ ਦੇ ਨਾਂ ਉੱਤੇ ਬੀਜੇਪੀ ਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬੀਤੇ ਲੰਬੇ ਸਮੇਂ ਤੋਂ ਕਿਸਾਨਾਂ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਉੱਤੇ ਧਰਨੇ ਲਾਏ ਹੋਏ ਨੇ, ਜਿਸ ਦੇ ਚਲਦਿਆਂ ਅੱਜ ਸ਼ੰਭੂ ਬਾਰਡਰ ਦੀ ਸਟੇਜ ਉੱਤੇ ਕੁਝ ਹਮਲਾਵਰਾਂ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕਰਨ ਉੱਤੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਬੀਜੇਪੀ ਉੱਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਸਥਾਨਕ ਲੋਕਾਂ ਦੇ ਨਾਂ ਉੱਤੇ ਬੀਜੇਪੀ ਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕੀਤੀ ਹੈ। ਪੰਧੇਰ ਨੇ ਕਿਹਾ ਕਿ ਬੀਜੇਪੀ ਵਾਲੇ ਕਹਿੰਦੇ ਸਨ ਕਿ ਦੋ ਜੂਨ ਤੋਂ ਬਾਅਦ ਦੇਖ ਲਵਾਂਗੇ, ਜਿਸ ਕਾਰਨ ਅੱਜ ਬੀਜੇਪੀ ਦੇ ਵੱਲੋਂ ਇਹ ਹਮਲਾ ਕਰਵਾਇਆ ਗਿਆ ਅਤੇ ਇਸ ਤੋਂ ਪਹਿਲਾਂ ਵੀ ਸਿੰਘੂ ਬਾਰਡਰ ਉੱਤੇ ਅਜਿਹਾ ਹਮਲਾ ਕਰਨ ਦੀ ਕੋਸ਼ਿਸ਼ ਹੋਈ ਸੀ। ਇਸ ਦੇ ਨਾਲ ਹੀ ਸਰਵਨ ਸਿੰਘ ਪੰਧੇਰ ਨੇ ਬੀਜੇਪੀ ਸਰਕਾਰ ਨੂੰ ਧਮਕੀ ਦਿੰਦੇ ਹੋਏ ਕਿਹਾ ਕਿ ਉਹ ਬੀਜੇਪੀ ਵੱਲੋਂ ਕਰਵਾਏ ਜਾ ਰਹੇ ਹਮਲਿਆਂ ਦਾ ਮੂੰਹ ਤੋੜ ਜਵਾਬ ਦੇਣਗੇ। ਇੰਨਾ ਹੀ ਨਹੀਂ, ਪੰਧੇਰ ਨੇ ਪੰਜਾਬ ਦੇ ਕਿਸਾਨਾਂ ਨੂੰ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚਣ ਦੀ ਵੀ ਅਪੀਲ ਕੀਤੀ ਹੈ।
मैं सरवण सिंह पंधेर, किसान मजदूर संघर्ष कमेटी से। हम लगभग तेरह फरवरी से दो मोर्चे आंदोलन कर रहे, दिल्ली आंदोलन दो, और तेरह फरवरी से पहले छह फरवरी को ही नेशनल हाईवे पे भाजपा की सरकार ने दीवारें निकाल रखी, मोदी सरकार ने। हम तब से बोल रहे हैं, इससे इस दीवारों को हटाया जाए। आम जनता को, पंजाब की आर्थिकता को, व्यापारियों को समस्याएं आ रही हैं। और जो भाजपा का ट्रेंड रहा, भाजपा के बड़े नेता बोलते रहे दो जून के बाद आपको देखेंगे, चार जून के बाद आपको देखेंगे।
और वो उन्होंने देखा है। और जो स्थानीय लोगों के नाम पर जो भाजपा के गुंडे हैं, जो माइनिंग माफिया के लोग हैं, वो हमें आज भी कह रहे हैं कि जितनी जल्दी हो सरकार रास्ता खोल दे, हमें कोई इतराज नहीं है। और आज शंभू बॉर्डर की स्टेज पर हमला करने का उन्होंने यत्न किया, ऐसा ही हमला उन्होंने दिल्ली आंदोलन पहला जो हुआ था सिंघू बॉर्डर पर भी करने का यत्न किया था, जो नाकामयाब हो गया था। तो भाजपा की साजिश सामने आ गई है। यहां हम मुख्यमंत्री पंजाब को बोलना चाहेंगे, आपकी इंटेलिजेंसी भी उनके साथ है, आपकी पुलिस भी उनके साथ खड़ी है, जिस तरह से दिल्ली की पुलिस खड़ी थी। आपको इनपुट्स था, आपको मालूम था, आप सिक्योरिटी क्यों नहीं कर सके? तो क्या आप लाशें गिरती देखना चाहते हैं मुख्यमंत्री पंजाब, तब चुप करके बैठे हैं? नहीं तो आपका फर्ज बनता आप आंदोलन की सिक्योरिटी करें, ये आपका फर्ज है। और हम कहते हैं हम भाजपा की ये जो उन्होंने हमला किया इसका मुंह तोड़ जवाब देंगे। पंजाब के किसान मजदूर को आह्वान करते हैं अधिक से अधिक इन बॉर्डरों के ऊपर पहुंचिए। और जो स्थानीय लोग हैं वो पूरी तरह हमारे साथ खड़े हैं। यहाँ जो पुआध के लोग हैं वो तेरह से ही लंगर हर तरह की व्यवस्था करके बैठे, उनके सहयोग से ही ये आंदोलन चलता रहा है। और कुछ शरारती अनसर जो भाजपा के साथ मिले हुए हैं।
ਜਿੱਥੇ ਕਿਸਾਨ ਆਗੂ ਪੰਧੇਰ ਦੇ ਵੱਲੋਂ ਕਿਸਾਨਾਂ ਨੂੰ ਮੁੜ ਬਾਰਡਰਾਂ ਉੱਤੇ ਡਟਣ ਦੇ ਹੁਕਮ ਦਿੱਤੇ ਨੇ, ਉੱਥੇ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੋਰਚਾ ਕੀ ਨਵਾਂ ਮੋੜ ਲੈਂਦਾ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਯੋਗਾਸਨ ਕਰਨ ਵਾਲੀ ਕੁੜੀ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਅੰਮ੍ਰਿਤਸਰ ਪੁਲਿਸ ਨੇ ਉਸ ਦੇ ਖਿਲਾਫ ਧਾਰਾ ਦੋ ਸੌ ਪਚਾਨਵੇਂ ਏ ਤਹਿਤ ਐਫ ਆਈ ਆਰ ਦਰਜ ਕੀਤੀ ਹੈ। ਇਹ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਿਕਾਇਤ ਦੇ ਆਧਾਰ ਉੱਤੇ ਕੀਤੀ ਗਈ ਹੈ।
ਬੀਤੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਕੁੜੀ ਦੇ ਵੱਲੋਂ ਪਰਿਕਰਮਾ ਅੰਦਰ ਯੋਗ ਆਸਨ ਕਰਕੇ ਇਸ ਦੀ ਤਸਵੀਰ ਆਪਣੇ ਸੋਸ਼ਲ ਮੀਡੀਆ ਜ਼ਰੀਏ ਫੈਲਾਉਣ ਦਾ ਸਖਤ ਨੋਟਿਸ ਲੈਂਦਿਆਂ ਉਸ ਵਿਰੁੱਧ ਕਾਰਵਾਈ ਵਾਸਤੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਭੇਜੀ ਸੀ, ਜਿਸ ਦੇ ਵਿੱਚ ਸ਼੍ਰੋਮਣੀ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਸੀ ਕਿ ਕਿਸੇ ਨੂੰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰਮਤਿ ਵਿਰੁੱਧ ਹਰਕਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ, ਪਰ ਕੁਝ ਲੋਕ ਜਾਣਬੁੱਝ ਕੇ ਇਸ ਪਾਵਨ ਸਥਾਨ ਦੀ ਪਵਿੱਤਰਤਾ ਤੇ ਇਤਿਹਾਸਕ ਮਹੱਤਤਾ ਨੂੰ ਨਜ਼ਰਅੰਦਾਜ਼ ਕਰਕੇ ਕੋਝੀਆਂ ਹਰਕਤਾਂ ਕਰਦੇ ਨੇ। ਉਹਨਾਂ ਕਿਹਾ ਕਿ ਹਾਲ ਹੀ ਦੇ ਵਿੱਚ ਇੱਕ ਕੁੜੀ ਦੇ ਵੱਲੋਂ ਕੀਤੀ ਗਈ ਹਰਕਤ ਦੇ ਨਾਲ ਸਿੱਖ ਭਾਵਨਾਵਾਂ ਅਤੇ ਮਰਿਆਦਾ ਨੂੰ ਠੇਸ ਪਹੁੰਚੀ ਸੀ, ਇਸ ਲਈ ਪੁਲਿਸ ਨੂੰ ਕਾਰਵਾਈ ਦੇ ਲਈ ਲਿਖਿਆ ਗਿਆ ਹੈ। ਅਤੇ ਇਸ ਦੇ ਨਾਲ ਹੀ ਐਡਵੋਕੇਟ ਧਾਮੀ ਨੇ ਸੰਗਤ ਨੂੰ ਅਪੀਲ ਕੀਤੀ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪ੍ਰਤੀ ਸਮੁੱਚੇ ਸਿੱਖ ਸੰਗਤ ਅੰਦਰ ਵੱਡਾ ਸਤਿਕਾਰ ਹੈ ਅਤੇ ਇਸ ਦੇ ਨਾਲ ਹੀ ਦੇਸ਼ ਦੁਨੀਆ ਦੇ ਹਰ ਧਰਮ ਤੇ ਵਰਗ ਦੇ ਨਾਲ ਸੰਬੰਧਿਤ ਸ਼ਰਧਾਲੂ ਇੱਥੇ ਸ਼ਰਧਾ ਦੇ ਨਾਲ ਨਤਮਸਤਕ ਹੋਣ ਲਈ ਪਹੁੰਚਦੇ ਨੇ, ਜਿਸ ਨੂੰ ਵੇਖਦਿਆਂ ਇੱਥੋਂ ਦੀ ਮਰਿਆਦਾ ਦਾ ਜ਼ਰੂਰ ਖਿਆਲ ਰੱਖਿਆ ਜਾਵੇ। ਹਾਲਾਂਕਿ ਬੀਤੇ ਦਿਨ ਉਕਤ ਲੜਕੀ ਅਰਚਨਾ ਮਕਵਾਨਾ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਪੋਸਟ ਅਪਲੋਡ ਕਰਕੇ ਆਪਣੀ ਇਸ ਗਲਤੀ ਦੀ ਮੁਆਫੀ ਵੀ ਮੰਗੀ ਸੀ, ਪਰ ਉਸਨੇ ਕਿਹਾ ਸੀ ਕਿ ਉਸ ਦਾ ਇਰਾਦਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਨਹੀਂ ਸੀ। ਉਸਨੇ ਕਿਹਾ ਕਿ ਪਰ ਫਿਰ ਵੀ ਜੇ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤਾਂ ਉਹ ਇਸ ਲਈ ਮੁਆਫੀ ਮੰਗਦੀ ਹੈ। ਪਰ ਫਿਰ ਵੀ ਐਸਜੀਪੀਸੀ ਦੇ ਵੱਲੋਂ ਇਸ ਲੜਕੀ ਦੇ ਖਿਲਾਫ ਐਕਸ਼ਨ ਲੈਂਦੇ ਹੋਏ ਦੋ ਸੌ ਪਚਾਨਵੇਂ ਏ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ।
ਜਲੰਧਰ ਤੋਂ ਲੋਕ ਸਭਾ ਸੰਸਦ ਮੈਂਬਰ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਜੰਮ ਕੇ ਨਿਸ਼ਾਨੇ ਵਿੰਨੇ ਗਏ ਨੇ ਅਤੇ ਕਿਹਾ ਕਿ ਚੋਣਾਂ ਤੋਂ ਬਾਅਦ ਸੀਐਮ ਭਗਵੰਤ ਸਿੰਘ ਮਾਨ ਦੀ ਕੁਰਸੀ ਖਤਰੇ ਦੇ ਵਿੱਚ ਹੈ।
ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਕਰਕੇ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਭਖ ਚੁੱਕੀ ਹੈ ਅਤੇ ਸਿਆਸੀ ਲੀਡਰਾਂ ਦੇ ਵੱਲੋਂ ਵੱਖ-ਵੱਖ ਬਿਆਨਬਾਜ਼ੀਆਂ ਵੀ ਕੀਤੀਆਂ ਜਾ ਰਹੀਆਂ ਨੇ। ਇਸ ਵਿਚਾਲੇ ਸਾਬਕਾ ਸੀਐਮ ਅਤੇ ਜਲੰਧਰ ਤੋਂ ਨਵੇਂ ਬਣੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਸੀਐਮ ਮਾਨ ਨੂੰ ਆੜੇ ਹੱਥੀਂ ਲੈਂਦੇ ਹੋਏ ਕਿਹਾ ਕਿ ਚੋਣਾਂ ਤੋਂ ਬਾਅਦ ਸੀਐਮ ਭਗਵੰਤ ਸਿੰਘ ਮਾਨ ਦੀ ਕੁਰਸੀ ਖਤਰੇ ਦੇ ਵਿੱਚ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਲੰਧਰ ਤੋਂ ਚੋਣਾਂ ਲੜਨ ਦੀ ਬਜਾਏ ਆਪਣੀ ਕੁਰਸੀ ਚੰਡੀਗੜ੍ਹ ਤੋਂ ਬਚਾਉਣੀ ਚਾਹੀਦੀ ਹੈ, ਕਿਉਂਕਿ ਇਸ ਸਮੇਂ ਉਹਨਾਂ ਦੀ ਕੁਰਸੀ ਖਤਰੇ ਦੇ ਵਿੱਚ ਹੈ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ। ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮੰਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋ ਜੇ। ਭਾਈ, ਜੇ ਕੁਰਸੀ ਬਚੇਗੀ ਤਾਂ ਭਗਵੰਤ ਮਾਨ ਜਲੰਧਰ ਕੁਝ ਕਰ ਸਕੇਗਾ। ਕੁਰਸੀ ਤਾਂ ਬਚਾਵੇ ਆਪਣੀ, ਕੁਰਸੀ ਨੂੰ ਖਤਰਾ ਬਣਿਆ ਹੋਇਆ ਹੈ। ਜੀ ਹੋਮੋਪੈਥਿਕ ਦੀ ਗੋਲੀ ਹੈ, ਨਾ ਖਾਏ ਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ। ਉਹ ਜੇ ਜਿੱਤ ਵੀ ਜਾਣਗੇ, ਕਿਸੇ ਦਾ ਕੋਈ ਕੰਮ ਨਹੀਂ ਹੋਣਾ। ਇਸ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ, ਗਰਾਸ ਰੂਟ ਤੇ ਐਮਸੀ ਰਹੀ ਹੈ, ਡਿਪਟੀ ਮੇ ਸੀਨੀਅਰ ਮੇਅਰ ਰਹੀ ਹੈ, ਸੀਨੀਅਰ ਡਿਪਟੀ ਮੇਅਰ ਮੇਅਰ ਉਹ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ। ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ, ਇਹ ਜਾ ਰਹੀ ਹੈ, ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ। ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ, ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ 'ਚ ਜਾਂ ਕੁਝ ਇੱਕ ਦੋ ਮਹੀਨੇ ਦੇ ਵਿੱਚ ਇਹ ਫਾਈਨਲ ਹੋ ਜਾਣਾ। ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਹੈ। ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਤੀ ਸ਼ੀਤਲ ਅੰਗੁਰਾਲ ਬਣਾ ਕੇ ਕਿਆ ਖੱਟ ਲਿਆ, ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕਿਆ ਖੱਟ ਲਿਆ। ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿਆ ਇਹਨਾਂ ਨੂੰ ਬਖਸ਼ੀਸ਼ ਹੈ, ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਦੇਵੇ, ਵੈਸੇ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ। ਹੁਣ ਆ ਜਿਹੜਾ ਦੂਸਰਾ ਬੇਰੀ ਸਾਹਿਬ ਦੇ ਖਿਲਾਫ ਜਿੱਤਿਆ ਵਾ, ਕਿਆ ਨਾਮ ਆ ਉਹਦਾ, ਰਮਨ ਅਰੋੜੇ ਦਾ ਕੁਝ ਪਤਾ ਨਹੀਂ, ਉਹਦਾ ਵੀ ਹੋ ਗਿਆ ਹਿਸਾਬ ਕਿਤਾਬ ਜਾ। ਇਹ ਸਾਰੇ ਜਾ ਰਹੇ। ਇਹ ਜੇ ਇਹਨੂੰ ਬਣਾ ਵੀ ਲਿਆ, ਇਹਨੇ ਟਿਕਣਾ ਨਹੀਂ। ਇਹਨੂੰ ਤਾਂ ਆਦਤ ਹੈ, ਜਿਹੜਾ ਇੱਕ ਘਰ ਟੱਪ ਲਵੇ ਉਹਦਾ ਪਤਾ ਨਹੀਂ ਉਹਨੇ ਕਿੰਨੇ ਟੱਪਣੇ ਆ। ਇਹ ਪਹਿਲਾਂ ਹੀ ਬੀਜੇਪੀ ਚੋਂ ਆਇਆ, ਇਹਦਾ ਬਾਪੂ ਰੋਂਦਾ ਬੈਠਾ ਕਿ ਯਾਰ ਤੂੰ ਬੀਜੇਪੀ ਨਾ ਛੱਡ, ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ, ਆਪਣੇ ਟੱਬਰ ਨੂੰ ਬੀਜੇਪੀ ਨੇ ਪਾਲਿਆ, ਤੇ ਉਹਨੂੰ ਛੱਡਿਆ ਆ। ਇਹ ਆਮ ਆਦਮੀ ਦਾ ਕੀ ਲੱਗਦਾ ਬੰਦਾ? ਦਲ ਬਦਲੂ ਬੰਦਾ ਜਿਹੜਾ, ਉਹਦਾ ਕੋਈ ਵਿਸ਼ਵਾਸ ਨਹੀਂ, ਉਹ ਕਦ ਦਲ ਬਦਲੂ ਹੋ ਜਵੇ। ਇਹਨੂੰ ਆਦਤ ਪੈ ਚੁੱਕੀ ਹੈ। ਜਿਹੜੇ ਮਹਿੰਦਰ ਭਗਤ ਜੀ ਹੈ, ਇਹ ਕਦੇ ਵੀ ਬਦਲ ਸਕਦਾ। ਇਸ ਕਰਕੇ ਇਹਨੂੰ ਬਣਾ ਕੇ ਕੋਈ ਫਾਇਦਾ ਹੀ ਨਹੀਂ ਹੈ।
ਦੇਖਣਾ ਤਾਂ ਹੁਣ ਇਹ ਹੋਵੇਗਾ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੀਤੇ ਸ਼ਬਦੀ ਵਾਰਾਂ ਦਾ ਸੀਐਮ ਮਾਨ ਕਿਸ ਤਰ੍ਹਾਂ ਜਵਾਬ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਜਿੱਥੇ ਇੱਕ ਪਾਸੇ ਜਲੰਧਰ ਦੇ ਵਿੱਚ ਹੋਣ ਵਾਲੀਆਂ ਦਸ ਜੁਲਾਈ ਨੂੰ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਕਾਫੀ ਸਰਗਰਮ ਹੁੰਦੀਆਂ ਨਜ਼ਰ ਆ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਸਿਆਸੀ ਲੀਡਰਾਂ ਦੇ ਵੱਲੋਂ ਆਪਣੇ ਵਿਰੋਧੀਆਂ ਉੱਤੇ ਲਗਾਤਾਰ ਵੱਡੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਅੱਜ ਜਲੰਧਰ ਤੋਂ ਬੀਜੇਪੀ ਦੇ ਵਿਧਾਨ ਸਭਾ ਸੀਟ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਦੇ ਕਹਿਣ ਤੇ ਪ੍ਰਸ਼ਾਸਨ ਉਹਨਾਂ ਨੂੰ ਛਬੀਲ ਨਹੀਂ ਲਗਾਉਣ ਦੇ ਰਿਹਾ।
ਜਲੰਧਰ ਪੱਛਮੀ ਤੋਂ ਭਾਜਪਾ ਦੇ ਵਿਧਾਨ ਸਭਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਵੱਡਾ ਇਲਜ਼ਾਮ ਲਗਾਇਆ ਹੈ। ਅੱਜ ਜਲੰਧਰ ਵਿਖੇ ਸ਼ੀਤਲ ਅੰਗੁਰਾਲ ਦੇ ਦੋਸਤ ਵੱਲੋਂ ਠੰਡੇ ਮਿੱਠੇ ਪਾਣੀ ਦਾ ਲੰਗਰ ਵਰਤਾਇਆ ਜਾ ਰਿਹਾ ਸੀ। ਸ਼ੀਤਲ ਅੰਗੁਰਾਲ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਉੱਤੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਲੰਗਰ ਲਗਾਉਣ ਨਹੀਂ ਦਿੱਤਾ ਜਾ ਰਿਹਾ ਹੈ। ਅੰਗੁਰਾਲ ਨੇ ਮੁੱਖ ਮੰਤਰੀ ਮਾਨ ਨੂੰ ਬੇਨਤੀ ਕਰਦੇ ਹੋਏ ਕਿਹਾ ਕਿ ਮਾਨ ਸਾਹਿਬ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਹੈ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਦੋਸਤਾਂ ਦਾ, ਮਿੱਤਰਾਂ ਦਾ, ਖਾਸ ਕਰਕੇ ਡਾਕਟਰ ਅਜੇ ਤੇ ਡਾਕਟਰ ਡਿੰਪਲ ਦਾ। ਅੱਜ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਛਬੀਲ ਦੀ, ਲੰਗਰ ਦੀ, ਇਹ ਰਾਜਾ ਗਾਰਡਨ ਰੋਡ ਤੇ ਜਿਹੜਾ ਰਾਜਾ ਪਲੱਸ ਰੋਡ ਪੈਂਦਾ, ਇਹ ਉਹਦੇ ਉੱਤੇ ਜਿਹੜਾ ਲੰਗਰ ਲੱਗਿਆ। ਮੈਂ ਇਸ ਕਰਕੇ ਆਇਆ ਕਿ ਇਹ ਲੋਕ ਮੇਰੇ ਪਰਿਵਾਰ ਦੇ ਆ। ਇਸ ਛਬੀਲ ਨੂੰ ਵੀ ਬੰਦ ਕਰਾਉਣ ਦੇ ਲਈ ਬਾਰ-ਬਾਰ ਪ੍ਰਸ਼ਾਸਨ ਦਾ ਦਬਾਅ ਪਾਇਆ ਜਾ ਰਿਹਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਜੀ ਸਦਕੇ ਆਓ, ਤੁਸੀਂ ਐਮਐਸ ਪਾਉਣ ਦੇ ਵਿੱਚ ਆ ਰਹੇ ਹੋ, ਜੀ ਸਦਕੇ ਆਓ, ਪਰ ਏਦਾਂ ਲੋਕਾਂ ਦੇ ਜਿਹੜੇ ਲੰਗਰ ਲੱਗੇ ਆ, ਇਹ ਉਹੀ ਲੋਕ ਹੈ ਜਿਨ੍ਹਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਸੀ, ਤੁਹਾਨੂੰ ਮੁੱਖ ਮੰਤਰੀ ਕੁਰਸੀ ਤੇ ਬਿਠਾਇਆ। ਅੱਜ ਪ੍ਰਸ਼ਾਸਨ ਵਾਲੇ ਇਹਨਾਂ ਦਾ ਸਮਾਨ ਚੁਕਾਉਣ ਦੇ ਲਈ, ਗਰੀਬਾਂ ਨੂੰ ਧਮਕੀਆਂ ਦੇਣ ਦੇ ਲਈ ਆ ਰਹੇ ਆ। ਇਹ ਕੋਈ ਵੀ ਬੰਦਾ ਨਹੀਂ ਬਰਦਾਸ਼ਤ ਕਰੇਗਾ। ਇਸ ਕਰਕੇ ਇਹ ਉਹੀ ਗਰੀਬ ਲੋਕ ਹੈ, ਇਹ ਉਹੀ ਮੇਰਾ ਪਰਿਵਾਰ ਹੈ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਤੁਹਾਨੂੰ ਮੁੱਖ ਮੰਤਰੀ ਬਣਾਇਆ। ਅੱਜ ਲੰਘ ਕੇ ਜਾਓ, ਇਹਨਾਂ ਕੋਲ ਛਬੀਲ ਪੀ ਕੇ ਜਾਓ, ਉਹਨਾਂ ਨੂੰ ਮਿਲ ਕੇ ਜਾਓ। ਇਦਾਂ ਇਹਨਾਂ ਦਾ ਇਹ ਧੱਕਾ ਨਾ ਕਰੋ। ਜੇ ਇਹ ਲੋਕ ਸੇਵਾ ਕਰ ਰਹੇ ਆ, ਲੋਕਾਂ ਦੇ ਲਈ ਸੇਵਾ। ਇਸ ਕਰਕੇ ਮੈਂ ਅੱਜ ਡਾਕਟਰ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਪੈਸਾ ਕੱਢ ਕੇ ਅੱਜ ਸਮਾਜ ਪ੍ਰਤੀ ਲੋਕਾਂ ਨੂੰ ਅੱਜ ਐਡੀ ਗਰਮੀ ਦੇ ਵਿੱਚ ਅੱਜ ਛਬੀਲ ਦਾ ਲੰਗਰ ਲਾ ਰਹੇ, ਗੁੰਦਕਤੀਰਾ ਤੇ ਕੜਾਹ ਦਾ ਲੰਗਰ ਹੈ। ਇਹ ਇਹਨਾਂ ਦੇ ਪਰਿਵਾਰ ਨੂੰ ਮੇਰੇ ਵੱਲੋਂ ਔਰ ਸਾਡੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਬਾਕੀ ਪ੍ਰਸ਼ਾਸਨ ਨੂੰ ਮੈਂ ਕਹਾਂਗਾ, ਇਦਾਂ ਦੀ ਘਟੀਆ ਹਰਕਤ ਨਾ ਕਰੋ, ਲੋਕ ਬਰਦਾਸ਼ਤ ਨਹੀਂ ਕਰਦੇ।
ਸ਼ੀਤਲ ਅੰਗੁਰਾਲ ਦੇ ਵੱਲੋਂ ਲਗਾਏ ਇਲਜ਼ਾਮਾਂ ਦਾ ਸੀਐਮ ਭਗਵੰਤ ਮਾਨ ਦੇ ਵੱਲੋਂ ਕੀ ਜਵਾਬ ਸਾਹਮਣੇ ਆਉਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਦਿੱਲੀ ਵਿੱਚ ਹੋ ਰਹੀ ਲਗਾਤਾਰ ਪਾਣੀ ਦੀ ਕਿੱਲਤ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਵੱਲੋਂ ਦਿੱਲੀ ਦੇ ਉੱਪ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਗਈ। ਮੁਲਾਕਾਤ ਤੋਂ ਬਾਅਦ ਦਿੱਲੀ ਸਰਕਾਰ ਦੇ ਮੰਤਰੀ ਸੌਰਭ ਭਾਰਦਵਾਜ ਨੇ ਦੱਸਿਆ ਕਿ ਹਰਿਆਣਾ ਸਰਕਾਰ ਦਿੱਲੀ ਦੇ ਬਣਦੇ ਹੱਕ ਦਾ ਪਾਣੀ ਨਹੀਂ ਦੇ ਰਹੀ, ਜਿਸ ਕਰਕੇ ਅੱਜ ਉਹਨਾਂ ਦੇ ਵੱਲੋਂ ਉਪ ਰਾਜਪਾਲ ਵਿਨੇ ਕੁਮਾਰ ਸਕਸੇਨਾ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਹੁਣ ਐਲਜੀ ਨੇ ਭਰੋਸਾ ਦਿੱਤਾ ਹੈ ਕਿ ਉਹ ਹਰਿਆਣਾ ਸਰਕਾਰ ਨੂੰ ਇਸ ਸੰਬੰਧ ਵਿੱਚ ਜ਼ਰੂਰ ਗੱਲਬਾਤ ਕਰਨਗੇ।
ਦਿੱਲੀ 'ਚ ਲਗਾਤਾਰ ਪਾਣੀ ਤੇ ਸਮੱਸਿਆ ਕਰਕੇ ਆਮ ਜਨਜੀਵਨ ਲਗਾਤਾਰ ਪ੍ਰਭਾਵਿਤ ਹੋ ਰਿਹਾ ਹੈ। ਜਿੱਥੇ ਇੱਕ ਪਾਸੇ ਦਿੱਲੀ ਸਰਕਾਰ ਦੀ ਮੰਤਰੀ ਆਤਿਸ਼ੀ ਨੇ ਪਾਣੀ ਦੀ ਕਮੀ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੀ ਹੋਈ ਹੈ, ਉੱਥੇ ਦੂਜੇ ਪਾਸੇ ਅੱਜ ਦਿੱਲੀ ਸਰਕਾਰ ਦੇ ਮੰਤਰੀਆਂ ਵੱਲੋਂ ਦਿੱਲੀ ਦੇ ਉੱਪ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਮੁਲਾਕਾਤ ਦਾ ਵੇਰਵਾ ਮੰਤਰੀ ਸੌਰਭ ਭਾਰਦਵਾਜ ਨੇ ਮੀਡੀਆ ਦੇ ਨਾਲ ਸਾਂਝਾ ਕਰਦੇ ਹੋਏ ਦੱਸਿਆ ਕਿ ਅੱਜ ਦੀ ਇਹ ਮੁਲਾਕਾਤ ਕਾਫੀ ਚੰਗੇ ਮਾਹੌਲ ਦੇ ਵਿੱਚ ਹੋਈ ਹੈ ਤੇ ਸਾਡੇ ਵੱਲੋਂ ਉਪ ਰਾਜਪਾਲ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਹਰਿਆਣਾ ਸਰਕਾਰ ਦੇ ਨਾਲ ਗੱਲਬਾਤ ਕਰਨ। ਹਰਿਆਣਾ ਹਲੇ ਵੀ ਕਰੀਬ ਇੱਕ ਸੌ ਤੇਰਾਂ ਐਮ ਜੀ ਡੀ ਪਾਣੀ ਦਿੱਲੀ ਵਿੱਚ ਘੱਟ ਛੱਡਿਆ ਜਾ ਰਿਹਾ ਹੈ, ਜਿਸ ਕਰਕੇ ਲੱਖਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
दिल्ली से एक प्रतिनिधि मंडल एलजी साहब से मिला, जिसके अंदर हमारे दो राज्यसभा के सांसद माननीय संजय सिंह जी, माननीय एन डी गुप्ता जी, पार्टी के हमारे सेक्रेटरी पंकज गुप्ता जी, हमारे सभी विधायक साथी एलजी साहब से मिले और अच्छे वातावरण के अंदर बातचीत हुई। बातचीत में हमने एलजी साहब से निवेदन किया कि आप हरियाणा से बातचीत कीजिए। हरियाणा अभी भी करीब एक सौ तेरह एमजीडी पानी दिल्ली में कम छोड़ रहे हैं, जिसकी वजह से लाखों लोगों को परेशानी हो रही है। और एलजी साहब ने हमें आश्वासन दिया है कि वे हरियाणा की सरकार से बात करेंगे और प्रयास करेंगे कि दिल्ली का पानी हमें मिल सके। देखिए, हमने एलजी साहब से ये कहा कि अब तो एक हफ्ते में बारिश आने वाली है, है ना, अट्ठाईस तारीख को बारिश आ जाएगी। अभी शिमला हिमाचल में बारिश होने लगी है, तो एक हफ्ते बाद तो इतना पानी आ जाएगा कि हरियाणा चाह के भी नहीं छोड़ पाएगा, चाह के भी रोक नहीं पाएगा, माफ कीजिएगा। तो इस एक हफ्ते की बात है, एक हफ्ते के लिए हमने उनको निवेदन किया है कि इस एक हफ्ते को आप पानी दिलवा दें। नहीं, हेल्दी मीटिंग रही और संजय जी थे, एन डी गुप्ता जी थे, हमारे सभी वरिष्ठ साथी थे, बहुत अच्छी एनवायरनमेंट के अंदर बातचीत।
ਉਪ ਰਾਜਪਾਲ ਦੇ ਨਾਲ ਹੋਈ ਇਸ ਮੁਲਾਕਾਤ ਤੋਂ ਬਾਅਦ ਇਹ ਦੇਖਣਾ ਬਣਦਾ ਹੈ ਕਿ ਦਿੱਲੀ ਦੇ ਲੋਕਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਹੋ ਰਹੀ ਪਾਣੀ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ ਜਾਂ ਨਹੀਂ।
ਦਿੱਲੀ ਦੇ ਵਿੱਚ ਜਲ ਸੰਕਟ ਦੇ ਵੱਧ ਜਾਣ ਕਾਰਨ ਦਿੱਲੀ ਦੀ ਜਲ ਮੰਤਰੀ ਆਤਿਸ਼ੀ ਦੇ ਵੱਲੋਂ ਪਾਣੀ ਦੇ ਲਈ ਆਪਣੇ ਹੱਕ ਲੈਣ ਲਈ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਦਾ ਅੱਜ ਤੀਸਰਾ ਦਿਨ ਹੈ। ਇਸ ਦੌਰਾਨ ਆਤਿਸ਼ੀ ਨੇ ਲੋਕਾਂ ਨੂੰ ਸੰਦੇਸ਼ ਦਿੰਦੇ ਹੋਏ ਕਿਹਾ ਕਿ ਹਰਿਆਣਾ ਦੇ ਹਥਨੀ ਕੁੰਡ ਦੇ ਵਿੱਚ ਪਾਣੀ ਹੈ, ਪਰ ਹਰਿਆਣਾ ਸਰਕਾਰ ਨੇ ਦਿੱਲੀ ਨੂੰ ਪਾਣੀ ਛੱਡਣ ਵਾਲੇ ਗੇਟ ਬੰਦ ਕਰ ਦਿੱਤੇ ਨੇ।
ਦਿੱਲੀ ਵਿੱਚ ਪਾਣੀ ਦੇ ਡੂੰਘੇ ਸੰਕਟ ਨੂੰ ਦੇਖ ਆਪ ਮੰਤਰੀ ਆਤਿਸ਼ੀ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਅਤੇ ਅੱਜ ਇਸ ਅਨਸ਼ਨ ਦੇ ਤੀਸਰੇ ਦਿਨ ਉੱਤੇ ਬੋਲਦੇ ਹੋਏ ਮੰਤਰੀ ਆਤਿਸ਼ੀ ਨੇ ਕਿਹਾ ਕਿ ਦਿੱਲੀ ਦਾ ਆਪਣਾ ਪਾਣੀ ਨਹੀਂ ਹੈ, ਦਿੱਲੀ ਵਿੱਚ ਸਾਰਾ ਪਾਣੀ ਪੜੋਸੀ ਰਾਜਾਂ ਤੋਂ ਆਉਂਦਾ ਹੈ ਅਤੇ ਉਹਨਾਂ ਕਿਹਾ ਕਿ ਪਿਛਲੇ ਤਿੰਨ ਹਫ਼ਤਿਆਂ ਤੋਂ ਹਰਿਆਣਾ ਦਿੱਲੀ ਨੂੰ ਪਾਣੀ ਨਹੀਂ ਦੇ ਰਿਹਾ, ਜਿਸ ਕਾਰਨ ਘੱਟੋ-ਘੱਟ ਦਿੱਲੀ ਦੇ ਅਠਾਈ ਲੱਖ ਲੋਕ ਪਾਣੀ ਤੋਂ ਵਾਂਝੇ ਨੇ। ਆਤਿਸ਼ੀ ਨੇ ਕਿਹਾ ਕਿ ਹਥਨੀ ਕੁੰਡ ਵਿੱਚ ਪਾਣੀ ਹੈ, ਪਰ ਹਰਿਆਣਾ ਸਰਕਾਰ ਨੇ ਦਿੱਲੀ ਨੂੰ ਪਾਣੀ ਛੱਡਣ ਵਾਲੇ ਗੇਟ ਬੰਦ ਕਰ ਦਿੱਤੇ ਨੇ। ਇਸ ਦੇ ਨਾਲ ਹੀ ਮੰਤਰੀ ਆਤਿਸ਼ੀ ਨੇ ਹਰਿਆਣਾ ਸਰਕਾਰ ਨੂੰ ਅਪੀਲ ਕਰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
आज मेरे अनिश्चितकालीन अनशन का तीसरा दिन है।
मैं इस अनशन पे इसलिए बैठी हूँ क्योंकि दिल्ली में पानी का बहुत संकट है, दिल्ली में पानी की बहुत कमी है। दिल्ली में अपना पानी नहीं है, दिल्ली का सारा पानी पड़ोसी राज्यों से आता है। दिल्ली में कुल पानी एक हज़ार पाँच एम जी डी है, जिसमें से छह सौ तेरह एम जी डी यानी छह सौ तेरह मिलियन गैलन प्रतिदिन हरियाणा से आता है। लेकिन पिछले तीन हफ्ते से हरियाणा ने अपना पानी कम कर दिया है, वो दिल्ली को पानी दे नहीं रहे। वो सिर्फ पाँच सौ तेरह एम जी डी यानी सौ मिलियन गैलन प्रतिदिन कम पानी दिल्ली के लिए छोड़ रहे हैं। एक एम जी डी पानी से अट्ठाईस हज़ार पाँच सौ लोगों को पानी मिलता है। यानी जब हरियाणा सौ एम जी डी पानी, सौ मिलियन गैलन प्रतिदिन पानी कम छोड़ रहा है, तो दिल्ली के अट्ठाईस लाख लोगों को पानी नहीं मिल रहा है। हरियाणा सरकार कहती है कि हमारे पास पानी ही नहीं है, हम दिल्ली को पानी कहाँ से दे दें। लेकिन कल बहुत सारे पत्रकार हथनी कुंड बराज गए, जहाँ से दिल्ली के लिए पानी छोड़ा जाता है। वहाँ पे सबने फ़ोटो ली, वीडियो दिखाई और उसमें साफ साफ दिख रहा है कि हथनी कुंड बराज में पानी है, उसमें पानी भरा हुआ है, लेकिन जिन गेट से दिल्ली के लिए पानी छोड़ा जाता है उस गेट को बंद किया गया है, वहाँ से पानी नहीं छोड़ा जा रहा है। तो मेरी हरियाणा सरकार से हाथ जोड़ के विनती है कि आप हथनी कुंड बराज के दरवाजे खोल दीजिए, उसके गेट खोल दीजिए, दिल्ली वालों का पानी छोड़ दीजिए। दिल्ली वालों के जो हक का पानी है वो उन्हें मिलना चाहिए। जब तक हरियाणा सरकार दिल्ली वालों को अपने हक का पानी नहीं देगी, जब तक हथनी कुंड बराज के गेट नहीं खोलेगी, तब तक ये अनिश्चितकालीन अनशन जारी रहेगा।
ਜਿੱਥੇ ਦਿੱਲੀ ਦੀ ਜਲ ਮੰਤਰੀ ਅਤੀਸ਼ੀ ਦੇ ਵੱਲੋਂ ਦਿੱਲੀ ਵਾਸੀਆਂ ਨੂੰ ਪਾਣੀ ਦਿਵਾਉਣ ਦੇ ਲਈ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਤਾਂ ਉੱਥੇ ਦੇਖਣਾ ਇਹ ਹੋਵੇਗਾ ਕਿ ਹਰਿਆਣਾ ਸਰਕਾਰ ਮੰਤਰੀ ਅਤੀਸ਼ੀ ਦੀ ਅਪੀਲ ਸੁਣਦੀ ਹੈ ਜਾਂ ਨਹੀਂ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਅਹਿਮ ਸੁਰਖੀਆਂ ਤੇ।
ਬਿਕਰਮ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਨੂੰ ਲਿਆ ਆੜੇ ਹੱਥੀਂ, ਕਿਹਾ ਮਾਲਵਿੰਦਰ ਕੰਗ ਨੇ ਹਾਰ ਦਾ ਠੀਕਰਾ ਅਫਸਰਸ਼ਾਹੀ ਸਿਰ ਭੰਨਿਆ ਤੇ ਚੋਣ ਕਮਿਸ਼ਨ ਨੂੰ ਨੋਟਿਸ ਲੈਣ ਦੀ ਵੀ ਕੀਤੀ ਅਪੀਲ। ਸ਼ੰਭੂ ਬਾਰਡਰ ਉੱਤੇ ਇੱਕ ਵਾਰ ਫੇਰ ਪਿਆ ਹੰਗਾਮਾ। ਸ਼ੰਭੂ ਬਾਰਡਰ ਦੀ ਸਟੇਜ ਉੱਤੇ ਹਮਲਾਵਰਾਂ ਨੇ ਬੋਲਿਆ ਧਾਵਾ। ਕਿਸਾਨ ਆਗੂ ਪੰਧੇਰ ਨੇ ਬੀਜੇਪੀ ਤੇ ਲਗਾਏ ਵੱਡੇ ਇਲਜ਼ਾਮ। ਹਰਿਮੰਦਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਦੇ ਖਿਲਾਫ ਵੱਡਾ ਐਕਸ਼ਨ। ਅੰਮ੍ਰਿਤਸਰ ਪੁਲਿਸ ਨੇ ਦੋ ਸੌ ਪਚਾਨਵੇਂ ਤਹਿਤ ਕੀਤਾ ਮਾਮਲਾ ਦਰਜ। ਚਰਨਜੀਤ ਸਿੰਘ ਚੰਨੀ ਨੇ ਸੀਐਮ ਮਾਨ ਉੱਤੇ ਕੀਤੇ ਹਮਲੇ, ਕਿਹਾ ਲੋਕ ਸਭਾ ਚੋਣਾਂ ਤੋਂ ਬਾਅਦ ਸੀਐਮ ਮਾਨ ਦੀ ਕੁਰਸੀ ਖਤਰੇ ਦੇ ਵਿੱਚ, ਜਲੰਧਰ ਤੋਂ ਚੋਣਾਂ ਲੜਨ ਦੀ ਬਜਾਏ ਚੰਡੀਗੜ੍ਹ ਤੋਂ ਕੁਰਸੀ ਸੰਭਾਲਣ।
ਅੱਜ ਦੇ ਪੰਜਾਬ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।